ਮਲੇ ਜੇ ਪਕੜਿਆ ਤਾਂ ਹਲਕੀ ਸੇ ਜਣੀ ਐਵੇਂ ਨਹੀਂ ਆਈ ਫਿਰ ਬੜਾ ਹਾਂ ਨਹੀਂ ਆਈ ਫੜਾ ਨਜਾਇਜ਼ ਤਾਂ ਖਾਲੀ ਫੜਾ ਨੇ ਖਾਲੀ ਪਰਚਾ ਕਰ ਦਿੰਦਾ ਪਹਿਲਾਂ ਬਗਨਾਮ ਆ ਗਿਆ ਬਗਨਾਮ ਆ ਗਿਆ ਬਸਰ ਕੋਈ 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 ਨਹੀਂ ਕੋਈ ਕੋਈ ਨਹੀਂ ਪੜੀ ਚਾ ਨਹੀਂ ਕੋਈ ਨਹੀਂ ਜਿਹੜੇ ਚੋਰ ਜਿਹੜੇ ਆ ਮੋਟਰਸਾਈਕਲ ਪਕੜੀ ਤੇ ਕੋਈ ਨਹੀਂ ਪੜੀ ਚਾ ਦੇਣਦਾਰ ਸੋਂ ਦੇਣ ਤਿਆਰ ਸਿੱਟਾ ਮਰਦਾ ਰਾਦਾ ਕਰਦਾ ਹਾਂ ਰਾਦਾ ਪਰਚਾ ਕਰਾਣੀ ਪੜੀ ਨਾ ਕਰਾ ਆਉਂਦੇ ਨੇ ਚਾਣ ਜਾਈ ਜਈ ਸਾਡੇ ਨਾਲ ਬਿਲਕੁਲ ਨਹੀਂ ਜਾਏ ਜਈ ਅੱਛਾ ਚਲ ਆਵੀਂ ਨਾ ਇੱਕ ਤੁਹਾਨੂੰ ਜ਼ਰੂਰ ਬਰਾਬਰ ਜਲਾਲਾਬਾਦ ਪੁਲਿਸ ਦੇ ਵੱਲੋਂ ਤਿੰਨ ਚੋਰੀ ਦੇ ਮੋਟਰਸਾਈਕਲ ਕਾਬੂ ਕੀਤੇ ਗਏ ਨੇ ਦੱਸਦੀਏ ਕਿ ਦੋ ਸਪਲੈਂਡਰ ਅਤੇ ਇੱਕ ਪਲੈਟੀਨਾ ਸਮੇਤ ਤਿੰਨ ਚੋਰਾਂ ਨੂੰ ਵੀ ਕਾਬੂ ਕਰਨ ਦਾ ਦਾਵਾ ਕੀਤਾ ਗਿਆ ਦੱਸਦੀਏ ਕਿ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏਆਰ ਸ਼ਰਮਾ ਹੋਣਾਂ ਦੇ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰ ਇਸ ਦੀ ਜਾਣਕਾਰੀ ਦਿੱਤੀ ਗਈ ਪੁਲਿਸ ਨੇ ਦੱਸਿਆ ਹੈ ਕਿ ਪਹਿਲਾਂ ਇੱਕ ਚੋਰ ਕਾਬੂ ਕੀਤਾ ਸੀ ਜਿਸ ਦੀ ਨਿਸ਼ਾਨਦੇਹੀ ਤੇ ਤਿੰਨ ਮੋਟਰਸਾਈਕਲ ਅਤੇ ਦੋ ਹੋਰ ਚੋਰ ਕਾਬੂ ਕੀਤੇ ਨੇ ਦੱਸ ਦਈਏ ਕਿ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਇਸ ਦੌਰਾਨ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਚੋਰਾਂ ਨੇ ਖੁਦ ਨੂੰ ਬੇਕਸੂਰ ਦੱਸਿਆ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਜਾਇਜ਼ ਫਸਾਇਆ ਜਾ ਰਿਹਾ ਹੈ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਚੋਰੀ ਦੀਆਂ ਘਟਨਾਵਾਂ ਤੇ ਠੱਲ ਪਾਉਣ ਦੇ ਮਕਸਦ ਦੇ ਨਾਲ ਅਭਿਆਨ ਚਲਾਇਆ ਇਸ ਦੇ ਤਹਿਤ ਇਹ ਤਿੰਨ ਚੋਰ ਕਾਬੂ ਕੀਤੇ ਗਏ ਨੇ ਫਿਲਹਾਲ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਅੱਗੇ ਦੀ ਪੁੱਛਗਿੱਛ ਜਾਰੀ ਹੈ ਪੁਲਿਸ ਦਾ ਕਹਿਣਾ ਹੈ ਕਿ ਕਈ ਹੋਰ ਵਹੀਕਲ ਇਨਾਂ ਤੋਂ ਬਰਮਦ ਹੋਣ ਦੀ ਸੰਭਾਵਨਾ ਹੈ ਉਸ ਲੜੀ ਦੇ ਤਹਿਤ ਸਿਟੀ ਥਾਣਾ ਦੇ ਐਸ ਐਚ ਓ ਅੰਗਰੇਜ਼ ਕੁਮਾਰ ਅਤੇ ਸਹਾਇਕ ਥਾਣੇਦਾਰ ਬੁੱਟਾ ਸਿੰਘ ਹੋਰਾਂ ਨੇ ਕੋਈ ਮੁਖਬਰੀ ਹਾਸਲ ਕੀਤੀ ਕਿ ਸਾਜਨ ਸਿੰਘ ਪੁੱਤਰ ਹਰਦੀਪ ਸਿੰਘ ਵਾਸੀ ਜਾਫਰਾ ਥਾਣਾ ਬੈਰੋ ਕੇ ਉਹ ਚੋਰੀ ਦਾ ਮੋਟਰ ਚੋਰੀਆਂ ਕਰਨ ਦਾ ਆਦੀ ਹੈ ਤੇ ਉਹ ਚੋਰੀ ਦਾ ਮੋਟਰਸਾਈਕਲ ਲੈ ਕੇ ਘੁੰਮ ਰਿਹਾ ਹੈ ਜੇ ਅਗਰ ਕੋਈ ਹੁਣੇ ਨਾਕਾ ਬੰਦੀ ਕਿਸੇ ਪਾਰਟਿਕੂਲਰ ਸਾਈਡ ਤੇ ਕੀਤੀ ਜਾਵੇ ਤਾਂ ਉਹ ਕਾਬੂ ਆ ਸਕਦਾ ਹੈ ਸੂਚਨਾ ਪ੍ਰੋਸਯੋਗ ਪਾ ਕੇ ਅੰਗਰੇਜ਼ ਸਿੰਘ ਇਨਸਪੈਕਟਰ ਸਿਟੀ ਐਸਐਚਓ ਨੇ ਨਾਕਾਬੰਦੀ ਕੀਤੀ ਤੇ ਇਹਨੂੰ ਆਪਣਾ 사જન ਸਿੰਘ ਪੁੱਤਰ ਹਰਦੀਪ ਸਿੰਘ ਨੂੰ ਮੋਟਰਸਾਈਕਲ ਚੋਰੀ ਦੇ ਨਾਲ ਰੰਗੇ ਹਥੀ ਕਾਬੂ ਕੀਤਾ ਜਿਸ ਨੂੰ ਅਦਾਲਤ ਚ ਪੇਸ਼ ਕੀਤਾ ਗਿਆ ਇੱਕ ਦਿਨ ਦਾ ਰਿਮਾਂਡ ਮਿਲਿਆ ਰਿਮਾਂਡ ਦੇ ਦੌਰਾਨ ਉਹਨੇ ਆਪਣੀ ਪੁਛ ਕਿਛ ਚ ਦੱਸਿਆ ਵੀ ਰਮੇਸ਼ ਸਿੰਘ ਉਰਫ ਹਰਮੇਸ਼ ਸਿੰਘ ਵਾਸੀ ਸੋਹੇਰਾ ਬੋਦਲਾ ਤੇ ਗੁਰਦੇਵ ਸਿੰਘ ਉਰਫ ਦੇਬੀ ਪੁੱਤਰ ਹਰਰਾਮ ਸਿੰਘ ਵਾਸੀ ਸੁਖੇਰਾ ਬੋਦਲਾ ਇਹ ਦੋਨੋਂ ਸੁਖੇਰਾ ਬੋਦਲਾ ਦੇ ਰਹਿਣ ਵਾਲੇ ਨੇ ਵੀ ਇਹ ਚੋਰੀਆਂ ਲੁੱਟਾ ਹੁਆ ਤਿਸਰਾ ਸਮਗਰੀング ਹੋਰ ਸਾਰੇ ਕੰਮ ਕਰਨ ਦੇ ਆਦੀ ਹਨ ਹਰਿਆ ਮੁਕਦਮੇ ਕਿ ਹੈ ਕੋਈ ਇਹਨਾਂ ਦਾ ਹਾਂ ਇਹਨਾਂ ਤੇ ਆਪਣਾ ਜਿਹੜਾ ਹੈ ਰਮੇਸ਼ ਸਿੰਘ ਹੈ ਇਹ ਤੇ ਪੰਜ ਮੁਕਦਮੇ ਨੇ ਤੇ ਗੁਰਦੇਵ ਸਿੰਘ ਤੇ 10 ਮੁਕਦਮੇ ਨੇ ਤਾਂ ਕਿੰਨੇ ਮੋਟਰਸਾਈਕਲ ਬਰਾਮਦ ਹੋਏ ਇਹ ਇਹਨਾਂ ਤੋਂ ਵੀ ਗਾਹਾਂ ਇਹਨਾਂ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਇਹਨਾਂ ਤੋਂ ਦੋ ਮੋਟਰਸਾਈਕਲ ਬਰਾਮਦ ਹੋਏ ਜਿਸ ਤੇ ਮੁਕਦਮਾ ਨੰਬਰ 41 ਉਮਨੀ ਤਨ 2024 ਅੰਡਰ ਸੈਕਸ਼ਨ 379 ਆਈਪੀਸੀ ਦਰਜ ਕੀਤਾ ਗਿਆ ਤੇ ਪੁਛ ਕਿਸ ਦੇ ਦੌਰਾਨ ਇਹ ਤਿੰਨ ਮੋਟਰਸਾਈਕਲ ਬਰਾਮਦ ਕੀਤੇ ਗਏ ਤਿੰਨੇ ਜਿਹੜੇ ਚੋਰ ਨੇ ਇਹ ਤੇ ਇਹਨਾਂ ਨੂੰ ਅਸੀਂ ਹੁਣ ਰਿਮਾਂਡ ਲੈ ਕੇ ਹੋਰ ਵੀ ਵਾਰਦਾਸਤਾਂ ਟਰੇਸ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੀਆਂ ਹੋਰ ਹੋਣਗੀਆਂ ਜਿਹੜੀ ਜਿਹੜੀ ਚੋਰੀ ਹੋਣ ਕਰਦੇ ਸੀ ਕਿਸ ਤਰ੍ਹਾਂ ਜੀ ਵਿੱਚ ਦੇ ਮੋਟੇ ਜਾਦ ਦੇ ਪਤਾ ਲੱਗਿਆ ਜੀ ਇਹ ਹੁਣ ਜਿਹੜੇ ਹੁਣ ਜਿਹੜੇ ਦੋ ਚੋਰ ਫੜੇ ਨੇ ਜਿੰਨਾਂ ਦਾ ਕਾਫੀ ਮਕਦਮੇ ਦਰਜ ਨੇ ਉਹ ਰਿਮਾਂਡ ਤੇ ਲੈ ਕੇ ਆਵਾਂਗੇ ਅੱਜ ਤੇ ਉਹਨਾਂ ਤੋਂ ਇਹ ਪੁੱਛ ਕਿਸ ਦੇ ਦੌਰਾਨ ਇਹ ਪੁੱਛਾਂਗੇ ਵੀ ਕਿਵੇਂ ਕਰਦੇ ਸੀ ਬਾਰਦਾਤ ਕਿੰਨੇ ਮੋਟਰਸਾਈਕਲ ਇਹ ਤਿੰਨ ਮੋਟਰਸਾਈਕਲ ਗ੍ਰਾਮ ਹੋਏ ਨੇ ਇਨਕੋ ਸੋ ਆਲਰੇਡੀ ਜਿਹੜੇ ਪਹਿਲੇ ਮੋਟਰਸਾਈਕਲ ਗ੍ਰਾਮ ਹੋਏ ਆ ਪੁਲਿਸ ਨੇ ਦੇਖਿਆ ਆਣੇ ਖੜੇ ਆਏ ਇੱਕ ਬਾੜ ਬੰਦ ਜਾਈ ਅਸੀਂ ਕੀ ਨਸੀ ਦੇਣਾ ਚਾਹੁੰਦੇ ਜਿਹੜੇ ਦੇਖੋ ਅਸੀਂ ਇਹਨਾਂ ਦੇ ਇੰਜਨ ਨੰਬਰ ਤੇ ਚੈਸੀ ਨੰਬਰ ਅਸੀਂ ਸ਼ਾਇਆ ਕਰਾਂਗੇ ਤੇ ਮੈਂ ਪਬਲਿਕ ਨੂੰ ਅਪੀਲ ਕਰਨਾ ਜੇ ਕਿਸੇ ਦਾ ਕੋਈ ਵਹੀਕਲ ਕਿਸੇ ਰਿਸ਼ਤੇਦਾਰ ਦਾ ਭੈਣ ਭਰਾ ਦਾ ਚੋਰੀ ਕੀਤਾ ਹੋਇਆ ਹੈ ਤਾਂ ਉਹ ਸਾਡੇ ਥਾਣਿਆਂ ਚੋਂ ਜਾ ਕੇ ਪਤਾ ਕਰ ਸਕਦਾ ਹੈ ਤੇ ਬਾਕੀ ਸੋਸ਼ਲ ਮੀਡੀਆ ਤੇ ਵੀ ਅਸੀਂ ਇਹਨਾਂ ਦੇ ਇੰਜਨ ਨੰਬਰ ਚਾਸੀ ਨੰਬਰ ਪਾਉਂਦੇ ਰਵਾਂਗੇ ਸਰ ਜਿਹੜੇ ਤਿੰਨ ਮੋਟਰਸਾਈਕਲ ਫੜੇ ਗਏ ਆ ਮਾਰਕਾ ਕੀ ਆ ਇਹਨਾਂ ਦੇ ਇਹ ਇੱਕ ਦਾ ਪਲਟੀਨਾ ਹੈ ਤੇ ਦੋ ਸਪਲੈਂਡਰ ਦੋ ਸਪਲੈਂਡਰ ਨੇ ਕਿਹੜੀ ਜਗ੍ਹਾ ਤੇ ਇਹਨਾਂ ਨੂੰ ਚੋਰੀ ਕੀਤਾ ਸੀ ਇਹ ਹਜੇ ਪੁਚੀਸ਼ ਦਾ ਵਿਸ਼ਾ ਹੈ ਹਜੇ ਅਜੇ ਰਮਾਂਡ ਇਹਨਾਂ ਨੂੰ ਲੈ ਕੇ ਫਿਰ ਪੁਚੀਸ਼ ਕਰਾਂਗੇ ਹਾਂ ਅਲੱਗ-ਅਲੱਗ ਖਾਮਾਂ ਤੋਂ ਇਹ ਚੋਰੀ ਕਰਦੇ ਸੀਗੇ ਤੇ ਇਹਨਾਂ ਦਾ ਰਮਾਂਡ ਲੈ ਕੇ ਮਜੀਦ ਪੁੱਛ ਗਿਛ ਕੀਤੀ ਆਈ ਮੈਂ ਦੇਖੋ ਇਹ মিডিਆ ਰਾਹੀਂ ਤੁਹਾਡੇ ਰਾਹੀਂ ਇਹਨਾਂ ਨੂੰ ਲੋਕਾਂ ਨੂੰ ਵਾਰਨਿੰਗ ਦਿੰਨਾ ਵੀ ਇਹਨਾਂ ਤੇ ਆਪਣੇ ਨੰਬਰ ਲਖਾਏ ਜਾਣ ਅਦਰਵਾਈਜ਼ ਇਹਨਾਂ ਦਾ ਚਲਾਨ ਹੋ ਗਿਆ ਤਾਂ ਉਹਦਾ ਜੁਰਮਾਨਾ ਬਹੁਤ ਜ਼ਿਆਦਾ ਹੋ ਜਾਗਾ ਮੈਂ ਅਪੀਲ ਕਰਦਾ ਹਾਂ ਇਹ ਸਾਰੇ ਇਹਨਾਂ ਦੇ ਉੱਪਰ ਕੁਝ ਨਾ ਕੁਝ ਅੱਗੇ ਲਿਖਿਆ ਹੁੰਦਾ ਉਹਨੂੰ ਵੇਖ ਕੇ ਕੋਈ ਲਾਈਨ ਛੱਡ ਦੇਣਾ ਕਿਉਂਕਿ ਮੈਂ ਉਹ ਪਰ ਉਹ ਹੈ ਨਹੀਂਗਾ ਮਤਲਬ ਹੁੰਦਾ ਨਹੀਂ ਹੁੰਦਾ ਨਹੀਂ ਹੁਣ ਆਪਣਾ ਮੈਂ ਸਖਤ ਆਰਡਰ ਪਾਸ ਕਰ ਦਿੱਤੇ ਕਿ ਨੇ ਟ੍ਰੈਫਿਕ ਇੰਚਾਰਜ ਨੂੰ ਤੇ ਇੰਸਪੈਕਟਰ ਅੰਗਰੇਜ਼ ਤਾਂ ਮੇਰੀ ਗੱਲ ਸੁਣੀ ਰਿਹਾ ਵੀ ਇਹਨਾਂ ਨੂੰ ਸਖਤ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤਿੰਨ ਚਾਰ ਜਿਹੜੇ ਲੋਗੋ ਨੇ ਉਹ ਬਹੁਤ ਮਸ਼ਹੂਰ ਹੋ ਜੂਗੇ ਮੈਂ ਪੈਸਾ ਹੈ ਪੁਲਿਸ ਹੈ ਜਾਂ ਸਰਪੰਚ ਇਸ ਤਰ੍ਹਾਂ ਦੇ ਲੋਕਾਂ ਨੂੰ ਬੜੇ ਚਰਚੀ ਕਰਨੇ ਜਿਹੜੇ ਜੀ ਮੋਟਰਸਾਈਕਲ ਆਮੇ ਵੀਕਲਾਂ ਆਂਡਿੰਗਾਈ ਦਿੰਦੇ ਮੈਂ ਆਪਣੇ ਜਿਹੜੇ ਪੁਲਿਸ ਆਫਸਰਾਂ ਚਲਾਨਾ ਕੱਟਦੇ ਨੇ ਸਾਡੇ ਥਾਣਿਆਂ ਦੇ ਜਿਹੜੇ ਮੁਲਾਜ਼ਮੇ ਉਹਨਾਂ ਨੂੰ ਇਸ ਸਖਤ ਹਦਾਇਤ ਕਰਦਾ ਵੀ ਜਦੋਂ ਇਹਨਾਂ ਦਾ ਚਲਾਨ ਕੱਟਿਆ ਜਾਵੇ ਇਹਨਾਂ ਦੀ ਫੋਟੋ ਖਿੱਚ ਕੇ ਪਬਲਿਕ 'ਚ ਸ਼ਾਇਆ ਕੀਤੀ ਜਾਵੇ ਅਖਬਾਰ ਦੇ ਰਾਹੀਂ ਆਪਜੀ ਦੇ ਮਾਧਿਅਮ ਰਾਹੀਂ ਤਾਂ ਕਿ ਲੋਕਾਂ ਨੂੰ ਸਬਕ ਮਿਲ ਸਕੇ ਪ੍ਰੈਸ ਵਾਲਿਆਂ ਦੀ ਬਹੁਤ ਦਸ ਜਿਹੜੇ ਜਿਹਨਾਂ ਦੇ ਜਿਹੜੇ ਲੋਕੋਂ ਜਿਹੜੇ ਗਲਤ ਪ੍ਰੈਸ ਵਾਲੇ ਨੇ ਉਹ ਵੀ ਅਸੀਂ ਹਾਈਲਾਈਟ ਕਰਾਂਗੇ ਜਿਹੜੇ ਜਾਲੀ ਪ੍ਰੈਸਰ ਰਿਪੋਰਟਰ ਨੇ ਉਹਨਾਂ ਨੂੰ ਵੀ ਹਾਈਲਾਈਟ ਕਰਾਂਗੇ ਇਹ ਸਰ ਜਿਹੜੇ ਇਹ ਕੁਝ ਗਾਇਕ ਜਿਨ੍ਹਾਂ ਨੇ ਕਹਿ ਦਿਨਾ ਚੋਰੀਆਂ ਦੇ ਆਦੀ ਹੈਗੇ ਇਹ ਆਖਿਰ ਮੋਟਰਸਾਈਕਲ ਤੋਂ ਵੀ ਕਿਤੇ ਨਾ ਵੇਚਦੇ ਹੋਣਗੇ ਕੋਈ ਇਹਨਾਂ ਪਰਤਾਂ ਦੇ ਦਿੱਤੇ ਅਜੇ ਤੱਕ ਨਹੀਂ ਇਹ ਰਿਮਾਂਡ ਤੇ ਅੱਜ ਕੇ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਇਹ ਵੀ ਆਪਣਾ ਕੁਝ ਕਿਛ ਇਹ ਸਾਹਮਣੇ ਲਿਆਵਾਂਗੇ ਕਿੱਥੇ ਵੇਚਦੇ ਸੀ ਕਿਸੇ ਜਲਾਲਾ ਬੰਦੇ ਦੇ ਦੇਖਣ ਨੂੰ ਮਿਲਿਆ ਜਿਸ ਤਰ੍ਹਾਂ ਨਵੀਆਂ ਘੜੀਆਂ ਦੇ ਸਕ੍ਰੈਪ ਕੀ ਜਾ ਰਹੀਆਂ ਨੇ ਜਿਸ ਤਰ੍ਹਾਂ ਤੇ ਚਾਰ ਜਗ੍ਹਾ ਤੇ ਪਹਿਲਾਂ ਵੀ ਗ੍ਰਾਹਮੀ ਹੋ ਚੁੱਕੇ ਉਹਨਾਂ ਪ੍ਰਤੀ ਵੀ ਪੂਰਨ ਤਰ੍ਹਾਂ ਕੋਈ ਹੈਗਾ ਐਕਸ਼ਨ ਬਿਲਕੁਲ ਜੇ ਕੋਈ ਸਾਡੇ ਕੋਲ ਸੂਚਨਾ ਆਏਗੀ ਜਿਸ ਤਰ੍ਹਾਂ ਮੁਖਬਰ ਖਾਸ ਨੇ ਸਾਨੂੰ ਇਹ ਮੋਟਰਸਾਈਕਲ ਪਕੜਾਏ ਨੇ ਉਸੇ ਤਰ੍ਹਾਂ ਅਸੀਂ ਉਹ ਵੀ ਕਾਬੂ ਕਰਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ ਸਰ ਇਹਨਾਂ ਨੂੰ ਕੋਰਟ ਪੇਸ਼ ਕਰ ਦਿੱਤਾ ਗਿਆ ਕਿ ਹੰਲੀ ਕਰਨਾ ਹੈ ਕਰਨਾ ਹਜੇ ਪੇਸ਼ ਕਰਨਾ ਹੈਗਾ ਜਿਹੜਾ ਪਹਿਲਾ ਚੋਰ ਹੈ ਉਹ ਇੱਕ ਦਿਨ ਦੇ ਰਿਮਾਂਡ ਤੇ ਹੈ ਜਿਹੜੇ ਦੋ ਹਜੇ ਹੈਗੇ ਨੇ ਉਹਨਾਂ ਦਾ ਰਿਮਾਂਡ ਲਾਣਾ ਉਹ ਲੌਕਅਪ ਤੇ ਬੰਦ ਨੇ ਠੀਕ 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 ਥੈਂਕ ਯੂ ਸਰ ਜੈ ਹਿੰਦ ਆਫਾ ਫੋਟੋ ਪ੍ਰੈਸ ਰਿਲੀਜ਼ ਕਰ ਦਿੰਗੇ ਪ੍ਰੈਸ ਰਿਲੀਜ਼ ਦਾ ਕਾਟਾ ਹੈ ਇੱਕ ਮਹਿੰਗਾ ਨਾ ਕਪੜਾ